ਸਤਿ ਸ਼੍ਰੀ ਅਕਾਲ ਜੀ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬਿਆ ਧੰਜਲ ਤੁਹਾਡੇ ਨਾਲ ਇਸ ਵਕਤ ਦੀ ਬੇਹੱਦ ਮੰਦਭਾਗੀ ਖਬਰ ਲੈ ਕੇ ਹਾਜ਼ਰ ਹਾਂ। ਤਾਂ ਅਮਰੀਕਾ ਦੇ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਮੌਤ ਹੋਈ ਹੈ, ਜਿਸ ਦੀ ਉਮਰ ਮਹਿਜ ਸਤਾਈ ਸਾਲ ਦੱਸੀ ਜਾ ਰਹੀ ਹੈ। ਬਾਰਾਂ ਸਾਲ ਪਹਿਲਾਂ ਅਮਰੀਕਾ ਦੇ ਵਿੱਚ ਗਿਆ ਸੀ ਤੇ ਘਰ ਦੇ ਵਿੱਚ ਅਗਲੇ ਸਾਲ ਯਾਨੀ ਕਿ ਜਨਵਰੀ ਦੇ ਵਿੱਚ ਜਨਵਰੀ ਵੀਹ ਸੌ ਪੱਚੀ ਦੇ ਵਿੱਚ ਉਸ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਕਿ ਜਦੋਂ ਬੇਟਾ ਆਏਗਾ ਉਸ ਦਾ ਵਿਆਹ ਕੀਤਾ ਜਾਏਗਾ, ਪਰ ਉਸ ਤੋਂ ਪਹਿਲਾਂ ਹੀ ਪਰਿਵਾਰਕ ਮੈਂਬਰਾਂ ਨੂੰ ਇਹ ਮੰਦਭਾਗੀ ਖਬਰ ਸੁਣਨ ਨੂੰ ਮਿਲ ਜਾਂਦੀ ਹੈ ਤੇ ਜਿਸ ਤੋਂ ਬਾਅਦ ਵਿੱਚ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਖਬਰ ਮਲੇਰਕੋਟਲਾ ਦੇ ਹੈਦਰ ਨਗਰ ਦੀ ਹੈ, ਜਿੱਥੇ ਕਿ ਪੰਜਾਬੀ ਨੌਜਵਾਨ ਜਿਸ ਦਾ ਨਾਮ ਕੁਲਵੀਰ ਸਿੰਘ ਦੱਸਿਆ ਜਾ ਰਿਹਾ ਹੈ ਤੇ ਇਹ ਅਮਰੀਕਾ ਦੇ ਵਿੱਚ ਬਾਰਾਂ ਸਾਲ ਪਹਿਲਾਂ ਗਿਆ ਹੋਇਆ ਸੀ। ਟਰੱਕ ਡਰਾਈਵਰੀ ਦਾ ਕੰਮ ਕਰਦਾ ਹੈ, ਟਰੱਕ ਚਲਾਉਂਦਾ ਸੀ। ਜਿਸ ਦਿਨ ਇਸ ਦੀ ਮੌਤ ਹੋਈ ਹੈ ਉਸੇ ਦਿਨ ਵੀ ਇਹ ਆਪਣੇ ਕੰਮ ਉੱਤੇ ਗਿਆ ਹੋਇਆ ਸੀ ਟਰੱਕ ਲੈ ਕੇ। ਰਸਤੇ ਦੇ ਵਿੱਚ ਇਸ ਦੇ ਸੀਨੇ ਦੇ ਵਿੱਚ ਦਰਦ ਹੁੰਦਾ ਹੈ ਤੇ ਆਪਣੇ ਦੋਸਤ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਮੇਰੇ ਸੀਨੇ ਦੇ ਵਿੱਚ ਦਰਦ ਹੁੰਦਾ ਹੈ। ਤਾਂ ਉਸ ਤੋਂ ਬਾਅਦ ਵਿੱਚ ਥੋੜੇ ਸਮਾਂ ਬਾਅਦ ਇਹ ਪੈਟਰੋਲ ਪੰਪ ਤੇ ਬਾਥਰੂਮ ਵਾਸਤੇ ਰੁਕਦਾ ਹੈ ਤਾਂ ਇਸੇ ਦੌਰਾਨ ਉਸ ਨੂੰ ਚੱਕਰ ਆ ਜਾਂਦਾ ਹੈ ਤੇ ਹੇਠਾਂ ਡਿੱਗ ਜਾਂਦਾ ਹੈ ਤੇ ਮੌਕੇ ਉੱਤੇ ਹੀ ਇਸ ਦੀ ਮੌਤ ਹੋ ਜਾਂਦੀ ਹੈ। ਤਾਂ ਸੀਨੇ ਦੇ ਵਿੱਚ ਦਰਦ ਹੁੰਦਾ ਹੈ, ਹਾਰਟ ਅਟੈਕ ਆਉਣ ਦੇ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਅਮਰੀਕਾ ਦੇ ਵਿੱਚ ਰਹਿੰਦੇ ਹੋਏ ਇਹਨਾਂ ਦੇ ਰਿਸ਼ਤੇਦਾਰਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਫੋਨ ਕੀਤਾ ਜਾਂਦਾ ਹੈ ਤੇ ਇਹ ਮੰਦਭਾਗੀ ਖਬਰ ਦੇ ਬਾਰੇ ਦੱਸਿਆ ਜਾਂਦਾ ਹੈ। ਜਦੋਂ ਪਰਿਵਾਰਕ ਮੈਂਬਰਾਂ ਨੂੰ ਇਹ ਖਬਰ ਮਿਲਦੀ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਹੁਣੇ-ਹੁਣੇ ਪੀਆਰ ਹੋਇਆ ਸੀ ਤੇ ਖੁਸ਼ੀ ਦਾ ਮਾਹੌਲ ਸੀ ਪਰਿਵਾਰ ਦੇ ਵਿੱਚ, ਤਾਂ ਇੰਨੇ ਸਾਲਾਂ ਬਾਅਦ ਜਨਵਰੀ ਦੇ ਵਿੱਚ ਉਸਨੇ ਆਉਣਾ ਸੀ। ਅਸੀਂ ਸੋਚਿਆ ਸੀ ਕਿ ਪੁੱਤ ਦਾ ਵਿਆਹ ਕਰਾਂਗੇ, ਖੁਸ਼ੀਆਂ ਚਾਵਾਂ ਦੇ ਨਾਲ ਅਸੀਂ ਤਿਆਰੀਆਂ ਵੀ ਸ਼ੁਰੂ ਕਰ ਦਿੱਤੀਆਂ ਸੀ, ਪਰ ਉਸ ਤੋਂ ਪਹਿਲਾਂ ਇਹ ਖੁਸ਼ੀਆਂ ਜਿਹੜੀਆਂ ਪਲਾਂ ਦੇ ਵਿੱਚ ਮਾਤਮ ਦੇ ਵਿੱਚ ਬਦਲ ਗਈਆਂ, ਕਿਉਂਕਿ ਕੁਲਵੀਰ ਸਿੰਘ ਦੇ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਉਸ ਦੀ ਜਿਹੜੀ ਹੈ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪਰਿਵਾਰਕ ਮੈਂਬਰਾਂ ਨੂੰ ਜਦੋਂ ਇਹ ਖਬਰ ਸੁਣਨ ਨੂੰ ਮਿਲੀ ਹੈ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦਾ ਕਹਿਣਾ ਹੈ ਕਿ ਬਾਰਾਂ ਸਾਲ ਪਹਿਲਾਂ ਅਮਰੀਕਾ ਦੇ ਵਿੱਚ ਗਿਆ ਸੀ, ਚੰਗੇ ਸੁਭਾਅ ਦਾ ਮਾਲਕ ਸੀ ਤੇ ਟਰੱਕ ਡਰਾਈਵਰੀ ਦਾ ਕੰਮ ਕਰਦਾ ਸੀ ਤੇ ਪਤਾ ਚੱਲਿਆ ਰਿਸ਼ਤੇਦਾਰਾਂ ਦੇ ਜ਼ਰੀਏ ਕਿ ਟਰੱਕ ਚਲਾਉਂਦੇ ਸਮੇਂ ਉਸਦੇ ਸੀਨੇ ਦੇ ਵਿੱਚ ਦਰਦ ਹੋਇਆ ਸੀ ਤੇ ਇਸੇ ਦੌਰਾਨ ਉਸਨੇ ਆਪਣੇ ਦੋਸਤ ਨੂੰ ਵੀ ਫੋਨ ਕਰਕੇ ਦੱਸਿਆ ਕਿ ਉਸਦੇ ਸੀਨੇ ਦੇ ਵਿੱਚ ਦਰਦ ਹੋ ਰਿਹਾ ਹੈ। ਜਿਸ ਤੋਂ ਬਾਅਦ ਵਿੱਚ ਥੋੜਾ ਸਮਾਂ ਬਾਅਦ ਜਦੋਂ ਉਹ ਪੈਟਰੋਲ ਪੰਪ ਤੇ ਰੁਕਦਾ ਹੈ ਤਾਂ ਇਸੇ ਦੌਰਾਨ ਉਸ ਨੂੰ ਚੱਕਰ ਆ ਜਾਂਦਾ ਹੈ ਤਾਂ ਮੌਕੇ ਉੱਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਕਿੱਥੇ ਚਾਵਾਂ ਨਾਲ ਵਿਦੇਸ਼ ਤੋਰਿਆ ਸੀ ਮਾਪਿਆਂ ਨੇ ਇਹ ਪੁੱਤ ਤੇ ਹੁਣ ਪੇਟੀ ਦੇ ਵਿੱਚ ਬੰਦ ਹੋ ਕੇ ਪਰਿਵਾਰਕ ਮੈਂਬਰ ਇਸ ਨੂੰ ਦੇਖਣਗੇ, ਪੇਟੀ ਦੇ ਵਿੱਚ ਬੰਦ ਹੋ ਕੇ ਆਪਣੇ ਦੇਸ਼ ਨੂੰ ਇਹ ਆਵੇਗਾ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕਿੱਥੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਪਰ ਪਲਾਂ ਦੇ ਵਿੱਚ ਖੁਸ਼ੀਆਂ ਜੋ ਹੈ ਉਹ ਮਾਤਮ ਦੇ ਵਿੱਚ ਬਦਲ ਗਈਆਂ ਨੇ। ਤਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨਾਂ ਦੀ ਮੌਤ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਹਾਰਟ ਅਟੈਕ ਹਾਦਸਿਆਂ ਦੇ ਨਾਲ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਤੇ ਇੱਥੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਮਲੇਰਕੋਟਲਾ ਦੇ ਹੈਦਰ ਨਗਰ ਦੀ ਇਹ ਖਬਰ ਹੈ, ਜਿੱਥੇ ਕਿ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ ਹਾਰਟ ਅਟੈਕ ਆਉਣ ਦੇ ਨਾਲ, ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਖੁਸ਼ੀ ਸੀ ਕਿ ਅਗਲੇ ਸਾਲ ਪੁੱਤ ਇੰਨੇ ਸਾਲਾਂ ਬਾਅਦ ਘਰ ਪਰਤੇਗਾ, ਜਿੱਥੇ ਉਸ ਦਾ ਵਿਆਹ ਕੀਤਾ ਜਾਏਗਾ, ਤਿਆਰੀਆਂ ਹੋ ਰਹੀਆਂ ਸੀ ਤੇ ਪਰ ਇਹ ਤਿਆਰੀਆਂ ਜੋ ਹੈ ਪਲਾਂ ਦੇ ਵਿੱਚ ਜਿਹੜੀਆਂ ਖੁਸ਼ੀਆਂ ਉਹ ਮਾਤਮ ਦੇ ਵਿੱਚ ਬਦਲ ਗਈਆਂ ਤੇ ਤਿਆਰੀਆਂ ਵੀ ਇਸੇ ਤਰ੍ਹਾਂ ਧਰੀਆਂ ਧਰਾਈਆਂ ਹੀ ਰਹਿ ਗਈਆਂ। ਤਾਂ ਪਰਿਵਾਰਕ ਮੈਂਬਰਾਂ ਦੀਆਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਕਿ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਸੁਣਦੇ ਹਾਂ।
ਸਰ, ਕੀ ਨਾਂ ਜੀ ਆਪਣਾ ਜੀ?
ਮੈਂ ਬਲਬੀਰ ਸਿੰਘ ਨੰਬਰਦਾਰ ਜੀ, ਪਿੰਡ ਹੈਦਰਨਗਰ ਤੋਂ।
ਅਹ ਜਿਹੜਾ ਬੇਟਾ ਕੁਲਵੀਰ ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਥੋੜਾ ਉਹਨਾਂ ਨਾਲ ਆਪਣਾ ਕੀ ਰਿਸ਼ਤਾ ਸੀ?
ਉਹ ਸਾਡੇ ਜੀ ਤਾਇਆ ਜੀ ਦਾ ਪੋਤਾ ਹੀ ਸੀਗਾ।
ਠੀਕ ਹੈ ਜੀ। ਤੇ ਉਹ ਬਹੁਤ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ, ਕੀ ਕਾਰਨ ਮੰਨਦੇ ਹੋ ਜਿਹੜੇ ਆਪਣੇ ਨੌਜਵਾਨਾਂ ਦੇ ਨਾਲ ਜਿਹੜਾ ਹੈਗਾ ਬਾਹਰ ਫੋਰਨ ਦੇ ਵਿੱਚ ਬਹੁਤ ਮਾੜੀਆਂ ਘਟਨਾਵਾਂ ਵਾਪਰਦੀਆਂ, ਜਿਵੇਂ ਕਿ ਆਪਣੇ ਜ਼ਿਲ੍ਹੇ ਦੀ ਹੁਣ ਇਹ ਛੇਵੀਂ ਘਟਨਾ ਹੈਗੀ ਇੱਕ ਮਿੰਟ ਦੇ ਵਿੱਚ ਵਿੱਚ, ਕੀ ਕਾਰਨ ਮੰਨਦੇ ਹੋ ਤੁਸੀਂ ਇਹ ਚੀਜ਼ਾਂ ਨੂੰ?
ਹਾਂਜੀ ਹਾਂਜੀ। ਕਾਰਨ ਵੈਸੇ ਜੀ ਤਾਂ ਨਾਰਮਲ ਸੀ, ਹਫ਼ਤਾ ਪਹਿਲਾਂ ਇਹਦੀ ਮੈਡੀਕਲ ਰਿਪੋਰਟ ਆਈ ਹੈ, ਉਹਦੇ ਵਿੱਚ ਕੋਈ ਬਿਮਾਰੀ ਤਾਂ ਆਈ ਨਹੀਂ ਤੇ ਬਿਲਕੁਲ ਠੀਕ ਸੀਗਾ, ਖੁਸ਼ ਸੀਗਾ, ਇਹ ਅਚਾਨਕ ਹੀ ਹੋਇਆ ਜੀ।
ਹਾਂਜੀ। ਕੀ ਪਹਿਲਾਂ ਕਦੇ ਉਸਨੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਵੀ ਮੈਨੂੰ ਕੋਈ ਪ੍ਰੋਬਲਮ ਹੈਗੀ ਆ, ਮੇਰੇ ਕਿਸੇ ਕਿਸਮ ਦੀ ਕੋਈ ਬਿਮਾਰੀ ਹੈਗੀ ਵੀ ਜਿਹਦੇ ਕਾਰਨ ਮੈਨੂੰ ਪਰੇਸ਼ਾਨੀ ਆਉਂਦੀ ਹੈ?
ਨਹੀਂ ਜੀ, ਇਸ ਹੁਣ ਤਾਂ ਨਹੀਂ ਹੋਇਆ, ਸਾਲ ਡੇਢ ਸਾਲ ਪਹਿਲਾਂ ਹੋਇਆ ਸੀ, ਉਦੋਂ ਹਫ਼ਤਾ ਕੁ ਢਿੱਲਾ ਰਿਹਾ ਸੀ ਤੇ ਹੁਣ ਉਸ ਤੋਂ ਬਾਅਦ ਕੋਈ ਨਹੀਂ, ਨਾਰਮਲ ਸੀ।
ਉਹਦੀ ਮੈਡੀਸਨ ਵਗੈਰਾ ਬਾਹਰੋਂ ਚੱਲਦੀ ਸੀ ਕਿ ਜਾਂ ਇੱਧਰੋਂ ਮੰਗਵਾ ਕੇ ਭੇਜ ਉਪਲਬਧ ਕਰਾਈ ਜਾਂਦੀ ਸੀ ਉਸਨੂੰ?
ਮੈਡੀਸਨ ਤਾਂ ਜੀ ਲੋੜ ਹੀ ਨਹੀਂ ਨਾ ਪਈ ਨਾ, ਉੱਧਰੋਂ ਹੀ ਲੈਂਦੇ ਸੀ ਜੇ ਕੋਈ ਲੋੜ ਹੈਗੀ ਸੀ ਤਾਂ, ਇੱਧਰੋਂ ਤਾਂ ਕੋਈ ਭੇਜੀ ਨਹੀਂ ਕਦੇ।
ਹਾਂਜੀ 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 ਹਾਂਜੀ। ਸਰ, ਕੀ ਨਾਮ ਕੀ ਹੈ ਜੀ ਆਪਣਾ?
ਮੈਂ ਗੁਰਵਿੰਦਰ ਸਿੰਘ ਜੀ।
ਅਹ ਕਿਹੜਾ ਪਿੰਡ ਹੈ ਜਿੱਥੇ ਆਪਾਂ ਖੜੇ ਹਾਂ ਇਹ?
ਇਹ ਪਿੰਡ ਹਥੋਈ ਜੀ, ਹੈਦਰ ਨਗਰ ਵੀ ਕਹਿੰਦੇ ਆ।
ਇੱਥੇ ਅਹ, ਕੀ ਗੱਲ ਹੋਇਆ ਜਿੱਥੇ ਆਪਾਂ ਇਕੱਠੇ ਹੋਏ ਹਾਂ ਅੱਜ, ਇੱਥੇ ਕੀ ਗੱਲ ਹੋਈ?
ਇਹ ਬੇਟਾ ਸੀਗਾ ਜੀ, ਤਕਰੀਬਨ ਬਾਰਾਂ ਸਾਲ ਤੋਂ, ਸਾਢੇ ਬਾਰਾਂ ਸਾਲ ਤੋਂ ਗਿਆ ਸੀ ਅਮਰੀਕਾ।
ਹਾਂਜੀ ਹਾਂਜੀ।
ਹਾਂ, ਤੇ ਬਸ ਉੱਥੇ ਜਾ ਕੇ।
ਕੀ ਨਾਂ ਸੀ ਬੇਟੇ ਦਾ ਜੀ?
ਕੁਲਵੀਰ ਸਿੰਘ।
ਅਹ, ਕਿਹੜੀ ਜਗ੍ਹਾ ਗਿਆ ਹੋਇਆ ਸੀ ਬੇਟਾ ਇਹ?
ਅਮਰੀਕਾ ਜੀ।
ਅਮਰੀਕਾ ਗਿਆ ਸੀਗਾ। ਹਾਂ, ਬਾਰਾਂ ਸਾਢੇ ਬਾਰਾਂ ਸਾਲ ਹੋ ਗਏ ਬਾਹਰ ਗਏ ਨੂੰ।
ਹਾਂਜੀ।
ਅਹ, ਉੱਥੇ ਕੀ ਕੰਮ ਕਰਦੇ ਸੀ ਅਮਰੀਕਾ ਦੇ ਵਿੱਚ?
ਉਹ ਉੱਥੇ ਟਰੱਕ ਚਲਾਉਂਦਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਅਹ, ਕੀ ਕਾਰਨ ਹੋਇਆ ਅਹ, ਉਹ ਜਿਹਦੇ ਉਹਨਾਂ ਦੀ ਮੌਤ ਹੋਈ ਅਚਾਨਕ, ਉਹਦਾ ਕੀ ਕਾਰਨ ਅਹ, ਹੋਇਆ ਜਿਹੜਾ ਪਤਾ ਲੱਗਿਆ ਹੋਊਗਾ ਆਪਾਂ ਨੂੰ?
ਕਾਰਨ ਤਾਂ ਜੀ ਅਸਲ ਦੇ ਵਿੱਚ ਬਿਮਾਰੀ ਦਾ ਕੋਈ ਵੀ ਨਹੀਂ ਸੀ ਉਹਨੂੰ ਬੱਚੇ ਨੂੰ, ਨਾ ਕੋਈ ਇਹੋ ਜਿਹਾ ਨਸ਼ਾ ਵਗੈਰਾ ਕਰਦਾ ਸੀ, ਕਿਉਂਕਿ ਮੈਂ ਵੀ ਕੈਨੇਡਾ ਤੋਂ ਹੀ ਆਇਆ।
ਹਾਂਜੀ।
ਮੈਂ ਉੱਥੇ ਗਿਆ ਸੀ ਪੰਜ ਤਰੀਕ ਨੂੰ, ਸਾਹਮਣੇ ਮੇਰੀ ਬੇਟੀ ਨੂੰ ਫੋਨ ਆਇਆ ਉਧਰੋਂ ਇਹਨਾਂ ਦੇ ਮਾਮਾ ਜੀ ਦਾ, ਮੈਂ ਉੱਥੇ ਸੀ ਉਦੋਂ।
ਠੀਕ ਹੈ ਜੀ। ਹਾਂਜੀ
ਕਹਿੰਦੇ ਵੀ ਐਂ ਗੱਲ ਹੋ ਗਈ।
ਹਾਂਜੀ ਹਾਂਜੀ।
ਤੇ ਉਹਨੇ ਲਾਸਟ ਫੋਨ ਉਹਦਾ ਦੋਸਤ ਦਾ ਮੁੰਡਾ ਉਹਨੂੰ ਕੀਤਾ।
ਠੀਕ ਹੈ ਜੀ।
ਉਹਨੂੰ ਫੋਨ ਕਰਕੇ ਕਹਿੰਦਾ ਵੀ ਮੇਰੇ ਪੇਟ 'ਚ ਦਰਦ ਹੋ ਰਿਹਾ।
ਜੀ।
ਉਹ ਕ- ਅਹ ਕਹਿੰਦਾ ਵੀ ਤੂੰ ਕਈ ਵਾਰੀ ਆਉਂਦਾ ਵੀ ਕੋਈ ਆਪਾਂ ਨੂੰ ਪੇਟ ਦੀ ਪ੍ਰੋਬਲਮ ਵੈਸੇ ਲੂਜ਼ ਮੋਸ਼ਨ ਵਗੈਰਾ ਜਾਂ ਹੋਰ ਕਿਸੇ ਕਿਸਮ ਦੀ ਹੋ ਜਾਂਦੀ ਆ, ਵੀ ਉਹਦੇ ਕਰਕੇ ਵੀ ਤੂੰ ਐਂ ਕਰ, ਅਹ ਗੱਡੀ ਸਾਈਡ 'ਤੇ ਲਾ ਤੇ ਮਾੜਾ ਵਾਸ਼ਰੂਮ ਵਗੈਰਾ ਜਾ ਕੇ ਆ।
ਹਾਂਜੀ। ਹਾਂਜੀ।
ਇਹ ਗਿਆ ਜਿੱਥੇ ਰਹਿੰਦੇ ਉਹ ਤੋਂ ਪੱਚੀ ਛੱਬੀ ਸੌ ਕਿਲੋਮੀਟਰ ਅੱਗੇ ਗਿਆ ਸੀ ਟਰੱਕ ਲੈ ਕੇ।
ਠੀਕ ਹੈ ਜੀ।
ਬਿਲਕੁਲ ਨੋਰਮਲ ਸੀ, ਕੋਈ ਐਸੀ ਪ੍ਰੋਬਲਮ ਨਹੀਂ ਸੀ। ਤੇ ਉੱਥੇ ਜਾ ਕੇ ਇਹਨੇ ਗੱਡੀ ਪੰਪ ਤੇ ਖੜਾਈ ਆ। ਪੰਪ ਤੇ ਖੜਾ ਕੇ ਜਦੋਂ ਅੰਦਰ ਵਾਸ਼ਰੂਮ ਗਿਆ, ਉੱਥੇ ਜਾ ਕੇ ਇਹਨੂੰ ਚੱਕਰ ਆਇਆ ਬਸ ਉੱਥੇ।
ਜੀ।
ਉਹਨੂੰ ਦੱਸਿਆ ਵੀ, ਕਹਿੰਦਾ ਮੇਰੇ ਪੇਟ 'ਚ ਦਰਦ ਹੋ ਰਿਹਾ। ਜਦੋਂ ਬਸ ਉੱਥੇ ਭਾਵੇਂ ਉੱਥੇ ਉੱਥੇ ਗਿਆ ਪਿਆ।
ਓਕੇ। ਫਿਰ ਅਹ, ਕਿਵੇਂ ਪਤਾ ਲੱਗਿਆ ਪਰਿਵਾਰਕ ਮੈਂਬਰਾਂ ਨੂੰ ਵੀ ਜਿਹੜਾ ਆਹ ਭਾਣਾ ਵਾਪਰ ਚੁੱਕਿਆ ਉਸ ਬੇਟੇ ਨਾਲ?
ਅ, ਪਰਿਵਾਰਕ ਮੈਂਬਰਾਂ ਨੂੰ ਜੀ ਉੱਥੇ ਸਾਡੀ ਅ, ਇਹਨਾਂ ਬੇਟੇ ਦਾ ਮਾਮਾ ਜੀ ਆ, ਮੇਰੇ ਜਵਾਈ ਦਾ, ਉਹ ਕੋਲੇ ਸੀ।
ਹਾਂਜੀ।
ਉਹਨੂੰ ਫਿਰ ਉਹਨੇ ਜਦੋਂ ਉਹਦਾ I card ਵਗੈਰਾ ਉਹਦੇ ਵਿੱਚੋਂ ਕੱਢਿਆ ਟਰੱਕ ਦੇ ਵਿੱਚੋਂ, ਉਹਨਾਂ ਨੂੰ ਫੋਨ ਕੀਤਾ। ਉਹਨੇ ਫਿਰ ਮਤਲਬ ਮੇਰੀ ਬੇਟੀ ਨੂੰ ਫੋਨ ਕੀਤਾ।
ਜੀ ਜੀ।
ਬੱਚੇ ਸਾਡੇ ਬੱਚੇ ਕੈਨੇਡਾ ਬੈਠੇ ਆ।
ਹਾਂਜੀ ਹਾਂਜੀ।
ਬੇਟੀ ਨੂੰ ਫੋਨ ਆਇਆ, ਬੇਟੀ ਨੇ ਫਿਰ ਮੈਨੂੰ ਫੋਨ ਕੀਤਾ, ਪਾਪਾ ਆਹ ਗੱਲ ਹੋ ਗਈ। ਫਿਰ ਅਸੀਂ ਇੱਥੇ ਫੋਨ ਕੀਤੇ ਘਰੇ,
ਕੀ ਕੁਲਵੀਰ ਸਿੰਘ ਵਿਆਹੇ ਹੋਏ ਸੀਗੇ?
ਨਹੀਂ ਜੀ, ਅਨਮੈਰਿਡ ਸੀ ਜੀ।
ਤੇ
ਅੱਗੇ ਉਹਨੇ ਜਨਵਰੀ ਦੇ ਵਿੱਚ ਆਉਣਾ ਸੀਗਾ ਜੀ, ਤੀਹ ਸਾਲ ਦੇ ਹੋ ਗਏ, ਇਕੱਤੀਵਾਂ ਲੱਗ ਰਿਹਾ ਸੀ ਹੁਣ। ਬਸ ਅੱਗੇ ਬਸ ਮੈਰਿਜ ਬਾਰੇ ਵਿਚਾਰ ਚੱਲ ਰਿਹਾ ਸੀ ਵੀ ਅੱਗੇ ਮੈਰਿਜ ਕਰਨੀ ਸੀ।
ਕੁਲਵੀਰ ਸਿੰਘ ਦੇ ਬ੍ਰਦਰ ਵੀ ਬਾਹਰ ਹੀ ਨੇ ਜੀ?
ਉਹ ਵੀ ਬ੍ਰਦਰ ਆ ਰਿਹਾ, ਉਹ ਵੀ ਕੈਨੇਡਾ ਜੀ।
ਕਿਹੜੀ ਕੰਟਰੀ 'ਚ ਨੇ? ਕੈਨੇਡਾ ਦੇ।
ਹਾਂਜੀ।
ਕੁਲਵੀਰ ਸਿੰਘ ਸੁਣਨ ਚ ਆਵੇ ਪੀਆਰ ਵੀ ਹੋ ਚੁੱਕੇ ਸੀ ਇਹਨਾਂ।
ਉਹਨੂੰ ਤਾਂ ਚਾਰ ਕੁ ਸਾਢੇ ਤਿੰਨ ਮਹੀਨੇ ਹੋਏ ਸੀਗੇ ਜੀ, ਗ੍ਰੀਨ ਕਾਰਡ ਮਿਲ ਗਿਆ ਸੀਗਾ।
ਹਾਂਜੀ, ਜੀ ਜੀ।
ਹੁਣ ਗ੍ਰੀਨ ਕਾਰਡ ਮਿਲਣ ਤੋਂ ਬਾਅਦ ਹੀ ਹੁਣ ਇਸ ਕਰਕੇ ਉਹਨੇ ਆਉਣਾ ਸੀ ਵੀ ਚਲੋ ਮਾਂ ਬਾਪ ਨੂੰ ਮਿਲਿਆ ਆਵਾਂ।
ਠੀਕ ਹੈ ਜੀ।